ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦੋ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਤੁਹਾਡੇ ਲਈ ਨਾ ਇੱਕ ਬਹੁਤ ਵਧੀਆ ਆਫਰ ਲੈ ਕੇ ਆਏ ਆ। ਜਿਵੇਂ ਆਪਾਂ ਹਰ ਮਹੀਨੇ ਆਫਲਾਈਨ ਜਾਂ ਆਨਲਾਈਨ ਕਲਾਸ ਲਾਉਂਦੇ ਸੀਗੇ, ਪਰ ਬਹੁਤ ਸਾਰੇ ਮਿੱਤਰਾਂ ਦੀ ਨਾ ਇੱਕ ਡਿਮਾਂਡ ਸੀਗੀ, ਖਾਸ ਕਰਕੇ ਬਾਹਰਲੇ ਮਿੱਤਰਾਂ ਦੀ, ਵੀ ਬਾਈ ਅਸੀਂ ਆਨਲਾਈਨ ਕੋਰਸ ਲੈਣਾ ਚਾਹੁੰਦੇ ਆ, ਆਫਲਾਈਨ ਅਸੀਂ ਮਾਨਸਾ ਨਹੀਂ ਆ ਸਕਦੇ। ਤਾਂ ਉਹਨਾਂ ਲਈ ਅਸੀਂ ਹੁਣ ਆਪਦੀ ਵੈਬਸਾਈਟ ਬਣਾ ਕੇ ਇੱਕ ਪੂਰੀ ਤਰ੍ਹਾਂ ਇਕਵੰਜਾ ਸੌ ਰੁਪਏ ਦਾ ਕੋਰਸ ਉਤਾਰਿਆ ਗਿਆ, ਜਿਹੜਾ ਕਿ ਸਿਰਫ ਪਹਿਲੇ ਸੌ ਬੰਦੇ ਨੂੰ ਬਾਈ ਜੀ ਅਸੀਂ ਪੰਜ ਸੌ ਰੁਪਏ ਦੇ ਵਿੱਚ ਦੇਣਾ, ਚਾਰ ਸੌ ਨੜਿਨਵੇਂ ਦੇ ਵਿੱਚ। ਉਸ ਤੋਂ ਬਾਅਦ ਅਸੀਂ ਰੇਟ ਅਲੱਗ ਦੇਵਾਂਗੇ। ਤੇ ਜਿਹੜੀ ਪਹਿਲੀ ਕਲਾਸ ਹੈਗੀ ਉਹ ਤੁਸੀਂ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਹੋਊਗਾ ਕੀ ਕੀ, ਉਹ ਤੁਹਾਨੂੰ ਅਸੀਂ ਸਾਰਾ ਦੱਸ ਦਿੰਦੇ ਹਾਂ। ਜਿਵੇਂ ਅਸੀਂ ਪਹਿਲਾਂ ਲਾਉਂਦੇ ਹਾਂ YouTube plus Facebook, ਇਹਦਾ ਫੁੱਲ ਕੋਰਸ ਹੋਊਗਾ, ਕਿਵੇਂ ਪੇਜ ਬਣਾਉਣਾ ਹੈ, ਕਿਵੇਂ ਆਪਾਂ ਉਹਦੇ ਧਿਆਨ ਰੱਖਣਾ, ਕਿਵੇਂ ਆਪਾਂ ਕਾਪੀਰਾਈਟ ਤੋਂ ਬਚਣਾ, ਕਿਹੜੇ ਕਿਹੜੇ ਚੀਜ਼ਾਂ ਜਿਹੜੀਆਂ ਗਲਤੀਆਂ ਤੋਂ ਬਚਣਾ ਵੀ ਆਪਾਂ ਇਹ ਤੋਂ ਇਨਕਮ ਕਰ ਸਕਦੇ ਹਾਂ, ਤੇ ਕਿਵੇਂ ਆਪਾਂ ਇਹਨੂੰ ਮੋਨੀਟਾਈਜੇਸ਼ਨ ਤੱਕ ਲੈ ਕੇ ਜਾਣਾ ਵੀ ਆਪਣੇ ਖਾਤੇ ਦੇ ਵਿੱਚ ਡਾਲਰ ਡਿੱਗਣ ਕਿਸੇ ਲੋਟ। ਉਹ ਚੀਜ਼ ਆਪਾਂ ਫੇਸਬੁੱਕ YouTube ਦੀ ਰਹੂਗੀ ਦੋ ਦਿਨਾਂ ਦੀ ਕਲਾਸ। ਉਹ ਟਾਈਮਿੰਗ ਅਸੀਂ ਮੌਕੇ ਦਾ ਰੱਖਾਂਗੇ ਵੀ ਪਹਿਲਾਂ ਫੇਸਬੁੱਕ ਹੋਣੀ ਜਾਂ YouTube ਹੋਣੀ ਹੈ ਜੀ। ਉਸ ਤੋਂ ਬਾਅਦ ਆਪਾਂ ਇਮੇਜ ਪਲੱਸ ਵੀਡੀਓ ਐਡੀਟਿੰਗ, ਜਿਹੜਾ ਕਿ ਫੇਸਬੁੱਕ YouTube ਤੇ ਆਪਾਂ ਕੰਮ ਕਰਨਾ, ਉਹਦੇ ਲਈ ਸਭ ਤੋਂ ਜ਼ਰੂਰੀ ਹੈ ਐਡੀਟਿੰਗ। ਉਹ ਐਡੀਟਿੰਗ ਅਸੀਂ ਕਰਨੀ, ਇੱਕ ਦਿਨ ਸਪੈਸ਼ਲ ਐਡੀਟਿੰਗ ਦਾ ਹੋਊਗਾ। ਉਹਦੇ ਵਿੱਚ ਤੁਹਾਨੂੰ ਚਾਹੇ ਚਾਰ ਘੰਟੇ ਦੀ ਕਲਾਸ ਹੋਵੇ ਚਾਹੇ ਪੰਜ ਘੰਟੇ ਦੀ, ਪਰ ਉਹ ਇਕੱਲੇ ਐਡੀਟਿੰਗ ਹੀ ਹੋਊ ਉਸ ਦਿਨ, ਸਵਾਲ ਜਵਾਬ ਸਾਰਾ ਉਸ ਦਿਨ ਐਡੀਟਿੰਗ ਬਾਰੇ ਹੋਊਗਾ। ਇੱਕ ਹੁਣ ਸਭ ਤੋਂ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਹੁਣ ਸਕਰੀਨ ਤੇ ਮੈਂ ਫੋਟੋਆਂ ਵੀ ਲਾਈਆਂ ਸੀ ਆਪ ਬਣਾਈਆਂ ਹੋਈਆਂ ਜਿਹੜੀਆਂ, ਆਰਟੀਫਿਸ਼ੀਅਲ ਇੰਟੈਲੀਜੈਂਸ। ਇਹਦਾ ਵੀ ਇੱਕ ਹੁਣ ਬਹੁਤ ਵੱਡਾ ਰੋਲ ਹੈ ਵੀ ਬੰਦਾ ਘਰੇ ਬੈਠਾ ਉਹਦੀ ਨਾ ਕੋਈ ਵੀ ਪ੍ਰੋਜੈਕਟ ਤਿਆਰ ਕਰ ਸਕਦਾ ਜਾਂ ਫੋਟੋ ਤਿਆਰ ਕਰ ਸਕਦਾ। ਤੁਹਾਨੂੰ ਫੀਲਡ ਦੇ ਵਿੱਚ ਜਾਣ ਦੀ ਲੋੜ ਨਹੀਂ, ਤੁਸੀਂ ਇੱਕ ਕੰਪਿਊਟਰ ਤੇ ਬੈਠੇ, ਮੋਬਾਈਲ ਤੇ ਬੈਠੇ ਚੁਟਕੀ 'ਚ ਕੋਈ ਵੀ ਚੀਜ਼ ਤੁਸੀਂ ਤਿਆਰ ਕਰਨੀ ਉਹ ਤਿਆਰ ਕਰ ਸਕਦੇ ਹੋ। ਇਹਦੇ ਵੀ ਅਸੀਂ ਪੂਰੀ ਇੱਕ ਸਪੈਸ਼ਲ ਕਲਾਸ ਰੱਖੀ ਆ ਤੇ ਬਹੁਤ ਸਾਰੀਆਂ ਇਹਦੀਆਂ ਵੀਡੀਓ ਜ਼ਰੂਰ ਆਉਂਦੀਆਂ ਨੇ, ਪਰ ਉਹ ਤੁਸੀਂ ਦੇਖ ਕੇ ਛੱਡ ਦਿੰਦੇ ਕਿਉਂਕਿ ਤੁਹਾਨੂੰ ਉਹਨੂੰ ਪ੍ਰੋਪਰ ਨਹੀਂ ਜਾਣਕਾਰੀ ਮਿਲਦੀ। ਅੱਧੇ ਮਿੰਟ ਡੇਢ ਮਿੰਟ 'ਚ ਤੁਹਾਨੂੰ ਉਹ ਚੀਜ਼ ਨਹੀਂ ਮਿਲਣੀ ਜਿਹੜੀ ਕਿ ਅਸੀਂ ਪੂਰੇ ਦਿਨ ਦੇ ਵਿੱਚ ਤੁਹਾਨੂੰ ਸਿਖਾਉਣੀ ਹੈਗੀ। ਹੁਣ ਇੱਕ ਆਹ ਅਸੀਂ ਨਵਾਂ ਐਡ ਕੀਤਾ ਇਹਦੇ ਵਿੱਚ ਵੈਬਸਾਈਟ ਡਿਵੈਲਪਮੈਂਟ। ਇਹ ਤਾਂ ਐਡ ਕੀਤਾ ਜੀ ਕਿਉਂਕਿ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਇਹ 'ਤੇ ਵਰਕ ਕਰ ਰਹੇ ਸੀਗੇ, ਕਿਉਂਕਿ ਠੰਡਾਂ ਦੇ ਵਿੱਚ ਆਫਲਾਈਨ ਕਲਾਸ ਨਹੀਂ ਲੱਗੀ ਤੇ ਨਾ ਹੀ ਆਪਾਂ ਲਾ ਸਕਦੇ, ਧੁੰਦ ਦੇ ਵਿੱਚ ਆਉਣਾ ਜਾਣਾ ਔਖਾ ਸੀਗਾ। ਹੁਣ ਅਸੀਂ ਜਿਵੇਂ ਆਪਦੀ ਵੈਬਸਾਈਟ ਬਣਾਈ ਆ, ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਵੀ ਸਾਡੀ ਕਲਾਸ ਕਿੰਨੀ ਸੌਖੀ ਤੇ ਵਧੀਆ ਤਰੀਕੇ ਨਾਲ ਤੁਸੀਂ ਬੁੱਕ ਕਰ ਸਕਦੇ ਹੋ। ਤੇ ਤੁਸੀਂ ਵੀ ਕਹੋਗੇ ਬਈ ਯਾਰ ਤਿੰਨ ਕਲਿੱਕ 'ਚ ਕਲਾਸ ਬੁੱਕ ਹੋ ਗਈ, ਗੂਗਲ ਪੇ 'ਚ ਰੁਪਈਏ ਤੱਕ ਕੱਟੇ ਗਏ ਆਪਣੇ, ਤੁਹਾਨੂੰ ਬਕਾਇਦਾ ਮੈਸੇਜ ਆਊਗਾ ਵੀ ਇੰਨੀ ਤਰੀਕ ਦੀ ਤੁਹਾਡੀ ਕਲਾਸ ਹੈਗੀ। ਉਹਦੇ ਵਾਸਤੇ ਜੋ ਅਸੀਂ ਸਿੱਖਿਆ ਉਹ ਅਸੀਂ ਤੁਹਾਨੂੰ ਸਾਰਾ ਸਿਖਾਵਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਕੱਲੀਆਂ ਦੋ ਚੀਜ਼ਾਂ ਤੁਹਾਨੂੰ ਪੰਜ ਸੌ ਸਿਖਾ ਕੇ ਛੱਡ ਦਾਂਗੇ। ਵੈਬਸਾਈਟ ਡਿਵੈਲਪਮੈਂਟ ਦਾ ਨਾਰਮਲ ਵੈਬਸਾਈਟ ਕਿਵੇਂ ਬਣਾ ਸਕਦੇ ਹੋ, ਕੋਈ ਤੁਹਾਡਾ ਬਿਜ਼ਨਸ ਚੱਲਦਾ ਹੈਗਾ, ਕੋਈ ਤੁਹਾਡਾ ਕੋਈ ਕੰਮ ਹੈ, ਕੋਈ ਤੁਸੀਂ social media 'ਤੇ ਹੋ, ਤਾਂ ਤੁਸੀਂ ਆਪਣਾ ਵੈਬਸਾਈਟ 'ਤੇ ਵੀ ਆਪਣਾ ਇੱਕ ਵਜੂਦ ਰੱਖੋਗੇ ਜਿਹੜਾ ਕਿ ਤੁਹਾਨੂੰ ਲੰਮੇ ਸਮੇਂ 'ਚ ਹੈਲਪ ਕਰਦਾ ਗਾ। ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਫੇਸਬੁੱਕ ਜਾਂ YouTube social media ਤੋਂ ਪੈਸਾ ਕਮਾ ਸਕਦੇ ਹਾਂ, ਪਰ ਬਹੁਤ ਘੱਟ ਮਿੱਤਰਾਂ ਨੂੰ ਪਤਾ ਹੋਊਗਾ। ਜਿਵੇਂ ਮੈਂ ਤਿੰਨ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਅੱਜ ਅਨੇਕਾਂ ਦੋਸਤ ਮਿੱਤਰ ਮੇਰੇ ਜਿਹੜੇ ਕਿ ਇਹ ਚੀਜ਼ ਨੂੰ ਬੜਾਵਾ ਦੇ ਰਹੇ ਆ, ਵਧੀਆ ਤਰੀਕੇ ਨਾਲ ਦੱਸਦੇ ਨੇ ਵੀ ਇਹ ਤੋਂ ਇਨਕਮ ਹੁੰਦੀ ਆ। ਪਰ ਇੱਕ ਵੈਬਸਾਈਟ ਵਾਲਾ ਵੀ ਤੁਹਾਨੂੰ ਦੱਸਦੇ ਵੀ ਇਹ ਤੋਂ ਵੀ ਇਨਕਮ ਹੁੰਦੀ ਹੈਗੀ, ਇਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਹੁੰਦੀ ਹੈਗੀ, ਉਹ ਵੀ ਤੁਸੀਂ ਕਮਾ ਸਕਦੇ ਹੋ। ਬਹੁਤ ਸਾਰੇ ਤਰੀਕੇ ਨੇ social media ਤੇ। ਹੁਣ ਇੱਕ ਜਿਵੇਂ ਸਨੈਪਚੈਟ ਹੈ, ਉਹਦਾ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਇਨਕਮ ਹੁੰਦੀ ਹੈ। ਸਨੈਪਚੈਟ ਤੋਂ ਬਹੁਤ ਸਾਰੀ ਇਨਕਮ ਆ ਰਹੀ ਹੈਗੀ। ਤੇ ਇਸ ਤੋਂ ਬਾਅਦ ਆਪਣਾ ਲਾਸਟ ਦਿਨ ਹੋਊਗਾ ਜਿਹੜਾ, ਉਹਦੇ ਵਿੱਚ ਆਪਾਂ how to run a business, ਵੀ ਆਪਾਂ ਕੋਈ ਬਿਜ਼ਨਸ ਕਿਵੇਂ ਰਨ ਕਰ ਸਕਦੇ, ਕਿਵੇਂ ਚਲਾ ਸਕਦੇ ਆ, ਇਹਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟੇਸ਼ਨ ਦੀ ਲੋੜ ਹੈ, ਤੁਸੀਂ ਜੇ ਕੋਈ ਸ਼ੁਰੂ ਕਰਨਾ ਹੈ ਕੀ ਕੀ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਇਹਦੇ ਵਿੱਚ ਆਪਣੇ ਸਪੈਸ਼ਲ ਗੈਸਟ ਹੋਣਗੇ ਜਿਹੜੇ ਕਿ ਦੋ ਤਿੰਨ ਕੰਪਨੀਆਂ ਨੂੰ ਚਲਾ ਰਹੇ ਨੇ ਤੇ ਉਹ ਆਪਾਂ ਨੂੰ ਸਾਰਾ ਦਿਨ ਇਹਦੇ ਬਾਰੇ ਜਾਣਕਾਰੀ ਦੇਣਗੇ। ਮਤਲਬ ਕਿ ਜੇ ਆਪਾਂ ਕਹਿ ਦਈਏ ਨਾ ਇਕਵੰਜਾ ਸੌ ਅਸੀਂ ਲਿਖਿਆ, ਇਕਵੰਜਾ ਸੌ ਵੀ ਕੀ, ਇਕਵੰਜਾ ਹਜ਼ਾਰ 'ਚ ਵੀ ਤੁਹਾਨੂੰ ਇਹ ਨੌਲੇਜ ਨਹੀਂ ਮਿਲ ਸਕਦੀ ਜਿਹੜੀ ਅਸੀਂ ਤੁਹਾਨੂੰ ਸਿਰਫ ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ। ਪਰ ਇੰਟਰਸਟਿਡ ਕੈਂਡੀਡੇਟ ਹੀ ਇਹਦੇ ਵਿੱਚ ਭਾਗ ਲੈਣ ਤਾਂ ਜੋ ਉਹ ਘਰੇ ਬੈਠੇ ਬਈ ਕਮਾ ਸਕਣ ਜਾਂ ਹੋਰ ਨੂੰ ਵੀ ਹੈਲਪ ਕਰ ਸਕਣ ਜਿਹੜੇ ਉਹਨਾਂ ਦੇ ਨੇੜੇ ਤੇੜੇ ਵਾਲੇ ਜਾਂ ਉਹਨਾਂ ਦੇ ਫੈਮਿਲੀ ਦੇ ਵਿੱਚ ਕੋਈ ਕਮਾਉਣਾ ਚਾਹੁੰਦਾ ਗਾ। ਤੇ ਹੁਣ ਆਪਾਂ ਇੱਕ ਵਾਰ ਤੁਹਾਨੂੰ ਦੱਸ ਦਈਏ, ਵੈਬਸਾਈਟ ਆਪਣੀ ਇਹ ਹੈਗੀ, ਮੋਬਾਈਲ ਨੰਬਰ ਆਪਣਾ ਇਹ ਆ। ਹੁਣ ਬੁੱਕ ਬੁੱਕ ਕਰਨ ਲਈ ਤੁਹਾਨੂੰ ਮੋਬਾਈਲ ਨੰਬਰ ਤੇ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਆਹ ਵੈਬਸਾਈਟ ਭਰਨੀ ਆ ਕਿ ਮੈਂ ਸਾਰੀ ਨਾ ਵੀਡੀਓ ਚਲਾਉਣਾਗਾ, ਉਹਦੇ ਵਿੱਚ ਇੱਕ ਇੱਕ ਪੁਆਇੰਟ ਤੁਹਾਨੂੰ ਦੱਸੂਗਾ ਵੀ ਤੁਸੀਂ ਕਿਵੇਂ ਆਪਣੀ ਕਲਾਸ ਹੈ ਜਿਹੜੀ ਬੁੱਕ ਕਰ ਸਕਦੇ ਹੋਗੇ ਤੇ ਬਹੁਤ ਹੀ ਘੱਟ ਰੁਪਈਆਂ ਦੇ ਵਿੱਚ ਜ਼ਿਆਦਾ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਜੋ ਮੈਂ ਤੁਹਾਨੂੰ ਦਿਖਾਉਣਾ ਵੀ ਵੈਬਸਾਈਟ ਤੇ ਜਾ ਕੇ ਕਿਵੇਂ ਆਪਣੀ ਕਲਾਸ ਤੁਸੀਂ ਬੁੱਕ ਕਰ ਸਕਦੇ ਹੋ। ਦੋਸਤੋ, ਜਿਵੇਂ ਤੁਹਾਨੂੰ ਕੋਰਸ ਬਾਰੇ ਦੱਸਿਆ, ਹੁਣ ਕੋਰਸ ਨੂੰ ਤੁਸੀਂ ਬੁੱਕ ਕਿਵੇਂ ਕਰਨੀ ਆਪਣੀ ਕਲਾਸ? ਸਭ ਤੋਂ ਪਹਿਲਾਂ guri gharangna dot com ਭਰਨਾ ਜਾਂ guri gharangna dot info ਤੁਸੀਂ ਭਰ ਸਕਦੇ ਹੋ ਤੇ ਇਸ ਤਰੀਕੇ ਨਾਲ ਆਪਣੀ ਵੈਬਸਾਈਟ ਖੁੱਲੂਗੀ guri gharangna ਦੀ। ਇਹਦੇ ਉੱਪਰ ਸਾਰੇ ਕੋਰਸ ਆਪਾਂ ਦਿੱਤੇ ਹੋਏ ਨੇ ਤੇ ਹਜੇ ਥੋੜ੍ਹੀ ਜਿਹੀ ਅਪਡੇਸ਼ਨ ਵੀ ਚੱਲ ਰਹੀ ਹੈਗੀ। ਤੇ ਆ ਜਿਹੜਾ ਮੇਨ ਕੋਰਸ ਆਪਾਂ ਗੱਲ ਕਰ ਰਹੇ ਹਾਂਗੇ ਚਾਰ ਸੌ ਨੜਿਨਵੇਂ ਰੁਪਈਆਂ ਦੇ ਵਿੱਚ, ਇਹਨੂੰ ਬੁੱਕ ਕਰਨ ਲਈ ਬੁੱਕ 'ਤੇ ਕਲਿੱਕ ਕਰਾਂਗੇ। ਇੱਥੇ ਆਪਾਂ ਆਪਣੀ ਮੇਲ I D ਭਰਨੀ ਹੈ ਜੀ, ਜੋ ਵੀ ਤੁਹਾਡੀ ਮੇਲ I D ਹੋਊਗੀ। ਉਸ ਤੋਂ ਬਾਅਦ ਮੋਬਾਈਲ ਨੰਬਰ ਭਰਨਾ ਜੀ, ਫਿਰ ਆਪਣਾ ਨਾਮ ਭਰਨਾ ਤੇ ਇੱਕ ਆਪਣਾ ਸ਼ਹਿਰ ਜ਼ਰੂਰ ਭਰਿਓ, ਕਿਉਂਕਿ ਸਾਨੂੰ ਅੱਗੇ ਵਾਸਤੇ ਸੌਖ ਹੋ ਜਾਂਦੀ ਹੈ ਜੇ ਅਸੀਂ ਕਈ ਵਾਰ ਕੋਈ ਆਫਲਾਈਨ ਕਲਾਸ ਲਾਉਣੀ ਹੁੰਦੀ ਹੈ, ਵੀ ਮੰਨ ਲਓ ਮੋਗੇ ਲਾਉਣੇ ਆ, ਕੋਟਕਪੂਰੇ ਲਾਉਣੇ ਆ ਅਤੇ ਜਾਂ ਪਟਿਆਲੇ ਲਾਉਣੇ ਆ, ਤਾਂ ਅਸੀਂ ਉਹ ਲੋਕਾਂ ਨਾਲ ਦੁਬਾਰਾ ਵੀ ਅਸੀਂ ਟੱਚ 'ਚ ਰਹੀਏ ਅਤੇ ਤਾਂ ਜੋ ਆਫਲਾਈਨ ਦੇ ਵਿੱਚ ਵੀ ਉਹ ਸਾਡੇ ਨਾਲ ਭਾਗ ਲੈ ਸਕਣ, ਜਾਂ ਅਸੀਂ ਕੋਈ ਵੀ ਹੋਰ ਪ੍ਰੋਗਰਾਮ ਕਰਨਾ ਹੁੰਦਾ ਤਾਂ ਉਹ ਏਰੀਆ ਵਾਈਜ਼ ਅਸੀਂ ਕੰਟੈਕਟ ਕਰ ਸਕੀਏ। ਇਸ ਤੋਂ ਬਾਅਦ ਆਪਾਂ ਸਾਰਾ ਨਾਮ ਭਰ ਕੇ ਪ੍ਰੋਸੀਡ ਟੂ ਪੇਮੈਂਟ ਜਾਣਾ, ਸਿੰਪਲ। ਆਹ ਦੇਖੋ ਜੀ, ਹੁਣ ਸਕੈਨਰ ਆ ਗਿਆ। ਸਕੈਨਰ ਨੂੰ ਤੁਸੀਂ ਆਪਦੇ ਮੋਬਾਈਲ ਤੋਂ ਗੂਗਲ ਪੇ ਤੋਂ ਸਕੈਨ ਕਰਕੇ ਪੇਮੈਂਟ ਕਰ ਸਕਦੇ ਹੋ, U P I I D ਰਾਹੀਂ ਕਰ ਸਕਦੇ ਹੋ, ਕਿਸੇ A T M debit card ਰਾਹੀਂ ਕਰ ਸਕਦੇ ਹੋ, ਕ੍ਰੈਡਿਟ ਕਾਰਡ ਰਾਹੀਂ ਕਰ ਸਕਦੇ ਹੋ, ਨੈੱਟ ਬੈਂਕਿੰਗ ਥਰੂ ਕਰ ਸਕਦੇ ਹੋ। ਅਤੇ ਖਾਸ ਕਰਕੇ ਜਿਹੜੇ ਮੇਰੇ ਮਿੱਤਰ ਐਨ ਆਰ I ਵੀਰ ਨੇ, ਉਹ ਵੀ ਇੱਥੋਂ ਪੇਮੈਂਟ ਕਰ ਸਕਦੇ ਨੇ। ਰੇਜ਼ਰ ਪੇ ਆਪਾਂ ਲੈਤਾ ਹੋਇਆ, ਉਹ ਉੱਥੋਂ ਵੀ ਕਰ ਸਕਦੇ ਆ, ਤਾਂ ਉਹਨਾਂ ਲਈ ਵੀ ਚਾਰ ਸੌ ਨੜਿਨਵੇਂ ਰੁਪਏ ਹੀ ਆਪਾਂ ਜਿਹੜੀ ਫੀਸ ਰੱਖੀ ਹੋਈ ਹੈਗੀ। ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਦੇਖੋ ਕਰਾਂਗੇ ਸਕੈਨ ਆਪਣੇ ਮੋਬਾਇਲ ਤੋਂ, ਅਤੇ ਜਦੋਂ ਸਕੈਨ ਕਰਾਂਗੇ ਤਾਂ ਪੰਜ ਸੌ ਰੁਪਏ ਆਪਣੇ ਮੋਬਾਇਲ ਤੋਂ ਕਰਾਂਗੇ, ਤਾਂ ਜਦੋਂ ਪੇਮੈਂਟ ਆਪਣੇ ਅਕਾਊਂਟ ਦੇ ਵਿੱਚ ਆ ਜਾਣੀ, ਇੱਥੇ ਨਾਲ ਦੀ ਨਾਲ ਸਕਸੈਸਫੁਲ ਆ ਜਾਣਾ। ਦੇਖੋ ਆ ਗਿਆ ਪੇਮੈਂਟ ਆਫ ਚਾਰ ਸੌ ਨੜਿਨਵੇਂ ਪ੍ਰੋਸੈਸ ਸਕਸੈਸਫੁਲੀ। ਆਹ ਦੇਖੋ ਜੀ ਕਿੰਨਾ ਕੁ ਟਾਈਮ ਲੱਗਿਆ, ਇੱਕ ਮਿੰਟ ਛੱਤੀ ਸਕਿੰਟ ਦੀ ਵੀਡੀਓ ਹੋਈ ਹੈ ਇੱਥੇ, ਤਾਂ ਡੇਢ ਮਿੰਟ ਦੇ ਵਿੱਚ ਤੁਸੀਂ ਕਲਾਸ ਬੁੱਕ ਕਰ ਸਕਦੇ ਹੋ। ਬਹੁਤ ਹੀ ਈਜ਼ੀ ਕਰਤਾ ਆਪਾਂ। ਅਤੇ ਇਸ ਤੋਂ ਬਾਅਦ ਤੁਹਾਨੂੰ ਕਨਫਰਮੇਸ਼ਨ ਆ ਜੂਗੀ। ਆ ਦੇਖੋ, ਅਠਾਰਾਂ ਦੋ ਦੋ ਹਜ਼ਾਰ ਚੌਵੀ ਤੋਂ ਪੱਚੀ ਦੋ ਦੋ ਹਜ਼ਾਰ ਚੌਵੀ ਤੱਕ ਦੀ ਜਿਹੜੀ ਤੁਹਾਡੀ ਕਲਾਸ ਹੈ ਜਿਹੜੀ ਉਹ ਬੁੱਕ ਹੋ ਚੁੱਕੀ ਹੈਗੀ। ਜੇ ਆਪਾਂ ਕੋਈ ਡੇਟ ਚੇਂਜ ਕਰਾਂਗੇ, ਉਹ ਤੁਹਾਨੂੰ ਮੈਸੇਜ ਆ ਜਾਊਗਾ। ਇਸ ਤੋਂ ਬਾਅਦ ਆਪਾਂ ਦੁਬਾਰਾ ਇਹੀ ਵੈਬਸਾਈਟ ਖੋਲ੍ਹਣੀ ਆਪਣੀ, guri gharangna dot com ਜਾਂ ਡੋਟ ਇਨਫੋ।
ਜਦੋਂ ਆਪਾਂ ਇਹ ਕਲਾਸ ਦੁਬਾਰਾ ਖੋਲ੍ਹ ਲੈਂਦੇ ਆ, ਤੁਸੀਂ ਆਪਣੇ ਨਾ ਜੁਆਇਨ ਕਲਾਸ ਤੇ ਕਲਿੱਕ ਕਰਨਾ, ਉਹ ਬਿਲਕੁਲ ਉੱਪਰ ਰਾਈਟ ਹੈਂਡ ਸਾਈਡ ਤੇ। ਇੱਥੇ ਤੁਸੀਂ ਸਿਰਫ ਆਪਣਾ ਇੱਕ ਮੋਬਾਈਲ ਨੰਬਰ ਭਰਨਾ ਗਾ, ਮੋਬਾਈਲ ਨੰਬਰ ਤੇ ਇੱਕ ਕੋਡ ਆਊਗਾ। ਉਸ ਤੋਂ ਬਾਅਦ ਆ ਦੇਖੋ ਜੀ, ਹੁਣ O T P ਆ ਗਿਆ। ਸਿੰਪਲ ਆਪਾਂ ਇਹ ਰੱਖੀਏ, ਇਹ ਨਹੀਂ ਹੈਗਾ ਵੀ ਬਾਹਲਾ ਕੁਝ ਲੌਗਇਨ ਕਰੋ ਜਾਂ ਅਸੀਂ ਤੁਹਾਡੀ ਇਨਫੋਰਮੇਸ਼ਨ ਲਈ ਜਾਈਏ ਜ਼ਿਆਦਾ। ਆਹ ਲੌਗਇਨ ਕਰੋਗੇ ਤਾਂ ਇੱਥੇ ਨਾ ਮਾਈ ਬੁਕਿੰਗ ਤੇ ਜੁਆਇਨ ਕਲਾਸ ਪਈਆਂ ਨੇ। ਮਾਈ ਬੁਕਿੰਗ 'ਚ ਤੁਸੀਂ ਦੇਖੋ, ਆਹ ਤੁਹਾਡੀ ਕਲਾਸ ਬੁੱਕ ਹੋ ਗਈ ਜੀ। ਆਹ ਤੁਹਾਡੇ ਸਾਹਮਣੇ ਸਾਰਾ ਸ਼ੋਅ ਹੋ ਰਿਹਾ, ਕਿਹੜੀ ਡੇਟ ਹੈਗੀ, ਕਿੰਨੇ ਰੁਪਏ ਤੁਸੀਂ ਭਰੇ, ਜੇ ਕੋਈ ਪ੍ਰੋਬਲਮ ਹੋਊਗੀ ਤਾਂ ਇੱਥੇ ਨਜ਼ਰ ਆਊਗੀ। ਤੇ ਆਹ ਜੁਆਇਨ ਕਲਾਸ, ਮਾਈ ਕਲਾਸ, ਇੱਥੇ ਜੇ ਅਸੀਂ ਕੋਈ ਡੇਟ ਜਿਹੜੀ ਆਪਣੀ ਕਲਾਸ ਜੁਆਇਨ ਕਰਨ ਵਾਸਤੇ ਅਸੀਂ ਲਿੰਕ ਦੇਵਾਂਗੇ ਜ਼ੂਮ ਐਪ ਦਾ, ਉਹ ਇੱਥੇ ਆਊਗਾ ਜੀ ਲਿੰਕ। ਜਿੰਨਿਆਂ ਨੇ ਵੀ ਕਲਾਸ ਜੁਆਇਨ ਕੀਤੀ ਆ ਤਾਂ ਆਪਣਾ ਲਿੰਕ ਲੱਭਣ ਲਈ ਇੱਥੇ ਜਾਣਾ ਜੀ ਤੁਸੀਂ ਜੁਆਇਨ ਕਲਾਸ। ਇਹ ਤਿੰਨ ਦਿਨ ਪਹਿਲਾਂ ਅਸੀਂ ਪਾ ਦਾਂਗੇ ਉੱਤੇ, ਤੇ ਜਦੋਂ ਵੀ ਆਪਣੀ ਕਲਾਸ ਹੋਊਗੀ। ਤੇ ਆਪਣੀ ਅਪਡੇਟ ਪ੍ਰੋਫਾਈਲ ਕਰਨੀ, ਕੋਈ ਨਾਮ ਚੇਂਜ ਕਰਨਾ, ਕੁਝ ਵੀ ਕਰਨਾ, ਉਹ ਤੁਸੀਂ ਇੱਥੋਂ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਦੋਸਤ ਇਹਦਾ ਫਾਇਦਾ ਉਠਾ ਸਕਣ।